ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਬਾਈ ਇਲੈਕਸ਼ਨ ਜ਼ਿਮਨੀ ਚੋਣਾਂ ਜਿਹੜੀਆਂ ਹੋਈਆਂ ਸੀਗੀਆਂ ਜਲੰਧਰ ਪੱਛਮੀ ਦੀਆਂ, ਉਸ ਨੂੰ ਲੈ ਕੇ ਅਪਡੇਟ ਜਿਹੜੀ ਹੁਣ ਆਣੀ ਸ਼ੁਰੂ ਹੋ ਗਈ ਹੈ। ਬੈਲਟ ਪੇਪਰ ਦੀ ਗਿਣਤੀ ਵੀ ਹੋ ਗਈ ਹੈ ਤੇ ਪਹਿਲਾ ਰੁਝਾਨ ਜਿਹੜਾ ਹੈਗਾ, ਪਹਿਲੇ ਰਾਊਂਡ ਦਾ ਜਿਹੜਾ ਪਹਿਲਾ ਰੁਝਾਨ ਹੈਗਾ, ਉਹ ਸਾਹਮਣੇ ਆਇਆ 3971। ਆਮ ਆਦਮੀ ਪਾਰਟੀ ਤੋਂ Mohinder Bhagat ਜਿਹੜੇ ਆ 3971 ਵੋਟਾਂ ਤੋਂ ਲੀਡ ਲੈ ਰਹੇ ਨੇ, ਲੀਡ ਤੇ ਹੈਗੇ ਨੇ। ਸੁਰਿੰਦਰ ਕੌਰ ਨੂੰ ਇਸ ਵੇਲੇ ਕਾਂਗਰਸ ਦੇ ਜਿਹੜੇ ਉਮੀਦਵਾਰ ਹੈਗੇ ਨੇ 1722 ਵੋਟਾਂ ਪਈਆਂ ਨੇ ਪਹਿਲੇ ਰਾਊਂਡ ਦੇ ਵਿੱਚ, ਤੇ ਸ਼ੀਤਲ ਅੰਗੁਰਾਲ ਇਸ ਵੇਲੇ ਭਾਜਪਾ ਤੋਂ ਜਿਹੜੇ ਉਮੀਦਵਾਰ ਸੀਗੇ ਨੇ ਉਹਨਾਂ ਨੂੰ 1071 ਤੇ ਵਿਰੋਧੀ ਧੜਾ ਜਿਹੜਾ ਸੀਗਾ, ਅਕਾਲੀ ਦਲ ਦਾ ਵਿਰੋਧੀ ਧੜਾ ਜਿਹੜਾ ਸੀਗਾ, ਜਿਹਦਾ ਤੋਂ ਉਮੀਦਵਾਰ ਸੀ ਸੁਰਜੀਤ ਕੌਰ, ਉਹਨਾਂ ਨੂੰ 50 ਵੋਟਾਂ ਜਿਹੜੀਆਂ ਇਸ ਵੇਲੇ ਪਈਆਂ ਨੇ। ਪਹਿਲੇ ਰਾਊਂਡ ਦਾ ਰੁਝਾਨ ਜਿਹੜਾ ਸਾਹਮਣੇ ਆਇਆ ਇਸ ਵੇਲੇ ਤੇ ਲੇਟ ਜ਼ਰੂਰ ਹੋਈ ਹੈ ਕਿਉਂਕਿ ਥੋੜ੍ਹੀਆਂ ਜਿਹੀਆਂ ਦਿੱਕਤਾਂ ਪੋਲਿੰਗ ਸਟੇਸ਼ਨ ਤੇ ਜਿਹੜਾ ਇੱਥੇ ਕਾਊਂਟਿੰਗ ਸੈਂਟਰ ਹੈਗਾ ਉੱਥੇ ਜ਼ਰੂਰ ਆਈਆਂ ਸੀਗੀਆਂ, ਪਰ ਰੁਝਾਨ ਜਿਹੜੇ ਹੈਗੇ ਉਹ ਆਉਣੇ ਸ਼ੁਰੂ ਹੋ ਗਏ ਆ ਔਰ ਜਿਹੜਾ ਪਹਿਲਾ ਰੁਝਾਨ ਆਇਆ ਉਹਦੇ ਨਾਲ Mohinder Bhagat ਇਸ ਵੇਲੇ ਲੀਡ ਤੇ ਨੇ, ਅੱਗੇ ਚੱਲ ਰਹੇ ਨੇ ਔਰ ਲਗਾਤਾਰ ਰੁਝਾਨ ਅਸੀਂ DainikSavera ਤੇ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਉਂਦੇ ਰਵਾਂਗੇ। ਪਰ ਫਿਲਹਾਲ ਦੀਆਂ ਤਸਵੀਰਾਂ ਜਲੰਧਰ ਕਾਊਂਟਿੰਗ ਸੈਂਟਰ ਤੋਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਸਰਕਾਰੀ ਅਮਲਾ ਜਿਹੜਾ ਹੈਗਾ ਉਹ ਮੌਜੂਦ ਹੈਗਾ, ਬੈਰੀਕੇਟਿੰਗ ਜਿਹੜੀ ਹੈਗੀ ਕੀਤੀ ਗਈ ਹੈ। ਤਮਾਮ ਜਿਹੜੇ ਇੱਕ ਲੈਫਟ ਸਾਈਡ ਤੇ ਮੇਰੇ ਜਿਹੜੇ ਮੀਡੀਆ ਕਰਮੀ ਜਾਂ ਜਿਹੜੇ ਅੰਦਰ ਕਾਊਂਟਿੰਗ ਸੈਂਟਰ ਦੇ ਲੋਕ ਅੰਦਰ ਜਾਂਦੇ ਨੇ, ਉਹਨਾਂ ਦੇ ਜਿਹੜੇ ਮੋਬਾਈਲ ਫੋਨ ਆ ਇਸ ਜਗ੍ਹਾ ਤੇ ਇਸ ਕਾਊਂਟਰ ਬਣਾਇਆ ਗਿਆ, ਇੱਥੇ ਜਮ੍ਹਾਂ ਕਰਵਾ ਕੇ ਕੋਈ ਵੀ ਅਧਿਕਾਰੀ ਹੈ ਜਾਂ ਮੀਡੀਆ ਕਰਮੀ ਹੈ ਜਾਂ ਜਿਹੜੇ ਕਾਊਂਟਿੰਗ ਸੈਂਟਰ ਤੇ ਜਿਹੜੇ ਅਪੁਆਇੰਟ ਕੀਤੇ ਗਏ ਆ ਵਰਕਰ, ਉਹਨਾਂ ਦੇ ਮੋਬਾਈਲ ਇੱਥੇ ਜਮ੍ਹਾਂ ਹੁੰਦੇ ਨੇ। ਇੱਥੋਂ ਜਮ੍ਹਾਂ ਕਰਵਾ ਕੇ ਉਹ ਅੱਗੇ ਕਾਊਂਟਿੰਗ ਸੈਂਟਰ ਤੱਕ ਜਾ ਸਕਦੇ ਨੇ। ਪਰ ਫਿਲਹਾਲ ਜ਼ਿਮਨੀ ਚੋਣਾਂ ਬਾਈ ਇਲੈਕਸ਼ਨ ਦੀਆਂ ਜਿਹੜੀਆਂ ਬਾਈ ਇਲੈਕਸ਼ਨ ਦੇ ਜਿਹੜੇ ਰੁਝਾਨ ਹੈਗੇ ਨੇ ਉਹ ਆਉਣੇ ਸ਼ੁਰੂ ਹੋ ਗਏ ਨੇ। ਇਸ ਵੇਲੇ Mohinder Bhagat ਅੰਦਰ ਹੈਗੇ ਨੇ, ਸ਼ੀਤਲ ਅੰਗੁਰਾਲ ਵੀ ਮੌਜੂਦ ਹੈਗੇ ਨੇ ਅੰਦਰ, ਪਰ Mohinder Bhagat ਇਸ ਵੇਲੇ ਖੁਸ਼ ਹੁੰਦੇ ਹੋਏ ਜ਼ਰੂਰ ਨਜ਼ਰ ਆਉਂਦੇ ਹੋਣਗੇ ਕਿਉਂਕਿ Mohinder Bhagat ਇਸ ਵੇਲੇ ਲੀਡ ਤੇ ਨੇ, ਅੱਗੇ ਚੱਲ ਰਹੇ ਨੇ। ਜਲਦ ਹੀ ਦੂਸਰੇ ਰਾਊਂਡ ਦਾ ਰੁਝਾਨ ਵੀ ਸਾਹਮਣੇ ਆਵੇਗਾ, ਅਸੀਂ ਆਪਣੇ ਦਰਸ਼ਕਾਂ ਤੱਕ ਉਹ ਵੀ ਪਹੁੰਚਾਵਾਂਗੇ। ਪਰ ਫਿਲਹਾਲ Mohinder Bhagat ਇਸ ਵੇਲੇ ਆਮ ਆਦਮੀ ਪਾਰਟੀ ਤੋਂ ਜਿਹੜੇ ਕੈਂਡੀਡੇਟ ਹੈਗੇ ਨੇ ਉਹ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਲਗਾਤਾਰ ਰੁਝਾਨ ਜਿਹੜੇ ਆਉਣੇ ਉਹ ਸ਼ੁਰੂ ਹੋ ਚੁੱਕੇ ਨੇ ਤੇ ਜਿੱਦਾਂ ਜਿੱਦਾਂ ਰੁਝਾਨ ਆਉਣਗੇ ਉੱਦਾਂ ਉੱਦਾਂ ਅਸੀਂ ਆਪਣੇ ਦਰਸ਼ਕਾਂ ਨੂੰ ਅਪਡੇਟ ਵੀ ਕਰਦੇ ਰਵਾਂਗੇ। ਇਸ ਵੇਲੇ Mohinder Bhagat ਆਮ ਆਦਮੀ ਪਾਰਟੀ ਤੋਂ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। 2000 ਕਰੀਬਨ ਕਰੀਬਨ 2200, 2250 ਵੋਟਾਂ ਤੋਂ Mohinder Bhagat ਇਸ ਵੇਲੇ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਔਰ ਜਲਦ ਹੀ ਦੂਸਰਾ ਰੁਝਾਨ ਵੀ ਆਏਗਾ, ਉਹਦੇ ਬਾਰੇ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਜ਼ਰੂਰ ਦੇਵਾਂਗੇ। ਤਾਂ ਪਹਿਲੇ ਰਾਊਂਡ ਦਾ ਰੁਝਾਨ ਸਾਹਮਣੇ ਆਇਆ, ਪਹਿਲੇ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲਦੀ ਹੋਈ ਨਜ਼ਰ ਆ ਰਹੀ ਹੈ, ਦੂਸਰੇ ਨੰਬਰ ਤੇ ਕਾਂਗਰਸ ਤੇ ਤੀਸਰੇ ਨੰਬਰ ਤੇ ਸ਼ੀਤਲ ਅੰਗੁਰਾਲ ਨਜ਼ਰ ਆ ਰਹੇ ਨੇ ਔਰ ਇਸ ਵੇਲੇ ਕਾਊਂਟਿੰਗ ਲਗਾਤਾਰ ਅੰਦਰ ਚੱਲਦੀ ਹੋਈ ਨਜ਼ਰ ਆ ਰਹੀ। ਦੇਰ ਨਾਲ ਜ਼ਰੂਰ ਸ਼ੁਰੂ ਹੋਈ ਹੈ ਕਾਊਂਟਿੰਗ, ਪਰ ਕਿਤੇ ਨਾ ਕਿਤੇ ਜੋ ਸਰਕਾਰ ਵੱਲੋਂ ਜਾਂ Mohinder Bhagat ਵੱਲੋਂ ਜੋ ਸੋਚਿਆ ਜਾ ਰਿਹਾ ਸੀਗਾ ਉਹ ਅੰਕੜਾ ਸਾਹਮਣੇ ਜ਼ਰੂਰ ਨਜ਼ਰ ਆ ਰਿਹਾ। Mohinder Bhagat ਇਸ ਵੇਲੇ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਤੇ ਲਗਾਤਾਰ ਤਸਵੀਰਾਂ DainikSavera ਤੇ ਅਸੀਂ ਦਿਖਾਉਂਦੇ ਰਵਾਂਗੇ ਕੀ ਕੀ ਰੁਝਾਨ ਰਹਿੰਦਾ ਹੈ। 7500 ਦੇ 75,000 ਦੇ ਕਰੀਬ ਜਿਹੜੀ ਵੋਟ ਜਿਹੜੀ ਹੈਗੀ ਆ ਉਹ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਜਿਹੜੀ ਜਲੰਧਰ ਪੱਛਮੀ ਤੋਂ ਚੋਣ ਹੋਈ ਹੈ, ਉਹਦੇ ਵਿੱਚ 75,000 ਦੇ ਕਰੀਬ ਵੋਟ ਜਿਹੜੀ ਕਾਸਟ ਹੋਈ ਸੀਗੀ ਔਰ ਪਹਿਲੇ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਅੱਗੇ ਚੱਲਦੀ ਹੋਈ ਨਜ਼ਰ ਆ ਰਹੀ ਹੈ ਔਰ ਲਗਾਤਾਰ ਅਸੀਂ DainikSavera ਤੇ ਆਪਣੇ ਦਰਸ਼ਕਾਂ ਨੂੰ ਅਪਡੇਟ ਜ਼ਰੂਰ ਦਿੰਦੇ ਰਵਾਂਗੇ। ਫਿਲਹਾਲ ਬਣੇ ਰਹੋ ਸਾਡੇ ਨਾਲ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।